ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਆਪਾਂ ਵੀ ਵਧੀਆ ਠੀਕ ਠਾਕ ਸੀ। ਤੇ ਅੱਜ ਆਪਾਂ ਕਰਨ ਲੱਗੇ ਆ ਪੈਂਟ ਪਲਾਜ਼ੋ ਦੀ cutting. ਤੇ ਆਪਾਂ ਜਿਹੜਾ ਉੱਪਰ ਤੋਂ ਹੈਗਾ ਉਹ ਦੋ ਇੰਚ ਲਾਸਟਿਕ ਵਾਸਤੇ ਲੈ ਲਿਆ ਹੈਗਾ। ਇਸ ਤਰੀਕੇ ਨਾਲ ਦੋ ਇੰਚ ਲਾਸਟਿਕ ਦਾ ਲੈ ਲੈਣਾ। ਉਸ ਤੋਂ ਬਾਅਦ ਜਿਹੜੀ ਲੈਂਥ ਹੈਗੀ ਉਹ ਨਾਪਾਂਗੇ। ਇਹਦੀ ਜਿਹੜੀ ਲੈਂਥ ਆ ਉਹ ਅਠੱਤੀ ਤਿਆਰ ਹੈ, ਅਠੱਤੀ ਇੰਚ ਤਿਆਰ ਹੈ। ਤੇ ਇਹਨਾਂ ਦੀ ਜਿਹੜੀ ਮੂਹਰੀ ਆ ਉਹ ਆਪਾਂ ਲਵਾਂਗੇ ਢਾਈ ਇੰਚ, ਕਿਉਂਕਿ ਇਹ ਜਿਹੜੀ ਮੂਹਰੀ ਆ ਉਹ ਚੌੜੀ ਵਾਲੀ ਜਿਹੜੀ ਹੈਗੀ ਫੋਲਡ ਕਰਵਾਉਂਦੇ ਆ, ਤਾਂ ਕਰਕੇ ਤੁਸੀਂ ਦੋ ਇੰਚ ਲੈ ਸਕਦੇ ਹੋ, ਢਾਈ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਅਠੱਤੀ ਇੰਚ ਲੈਂਥ ਹੈਗੀ ਤੇ ਇਹਦਾ ਆਪਾਂ ਕਰਾਂਗੇ cutting. ਇਹ ਬਾਈ ਇੰਚ ਹਿੱਪ ਦੇ ਹਿਸਾਬ ਨਾਲ ਆਪਾਂ ਜਿਹੜਾ ਹੈਗਾ cutting ਕਰਨ ਲੱਗੇ ਆ। ਨੀਚੇ ਤੋਂ ਢਾਈ ਇੰਚ ਐਕਸਟਰਾ ਲੈਣਾ ਹੈਗਾ ਅਠੱਤੀ ਤੋਂ, ਤੇ ਉੱਪਰ ਤੋਂ ਦੋ ਇੰਚ ਐਕਸਟਰਾ ਲੈਣਾ ਹੈਗਾ ਦੋਨੋਂ ਸਾਈਡ ਤੋਂ। ਤੇ ਇਸ ਤਰੀਕੇ ਨਾਲ ਆਪਾਂ ਸਕੇਲ ਨਾਲ ਇਹਨੂੰ ਮਿਲਾ ਲੈਣਾ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਇਹਦਾ, ਹੁਣ ਆਪਾਂ ਹਿੱਪ ਦੇ ਹਿਸਾਬ ਨਾਲ ਇਹਦਾ ਕੱਢਾਂਗੇ ਉੱਪਰ ਤੋਂ ਮੈਜ਼ਰਮੈਂਟ ਕਿ ਆਪਾਂ, ਹਾਂ, ਇਹਦੀ ਜਿਹੜੀ ਹਿੱਪ ਹੈਗੀ ਉਹ ਬਾਈ ਇੰਚ ਹੈ। ਬਾਈ ਇੰਚ ਹਿੱਪ ਦੇ ਹਿਸਾਬ ਨਾਲ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿੱਦਾਂ ਰੱਖਣਾ ਹੈਗਾ। ਤੇ ਇਹਨੂੰ ਡਬਲ ਫੋਲਡ ਕਰਕੇ ਕੱਪੜੇ ਨੂੰ ਰੱਖ ਲੈਣਾ ਆਪਾਂ। ਆਪਾਂ ਫਰੰਟ ਦੀ ਜਿਹੜੀ cutting ਆ ਉਹ ਕਰਦੇ ਪਏ ਆ, ਬਾਅਦ ਚੋਂ ਬੈਕ ਦੀ ਹੋਊਗੀ। ਤੇ ਬਾਈ ਇੰਚ ਹਿੱਪ ਦੇ ਹਿਸਾਬ ਨਾਲ ਗਿਆਰਾਂ ਇੰਚ ਬਣਦਾ। ਜਦੋਂ ਆਪਾਂ ਚੌਥਾ ਹਿੱਸਾ ਕੱਢਾਂਗੇ ਤੇ ਆਪਾਂ ਰੱਖਾਂਗੇ ਬਾਰਾਂ ਇੰਚ, ਇੱਕ ਇੰਚ ਤੁਸੀਂ ਵੱਧ ਰੱਖਣਾ ਹੈਗਾ ਬਾਈ ਇੰਚ ਹਿੱਪ ਤੋਂ। ਤੇ ਆਪਾਂ ਜਦੋਂ ਡਬਲ ਕਰਦੇ ਹਾਂ ਚੁਤਾਲੀ ਹੋ ਜਾਂਦਾ, ਤੇ ਚੁਤਾਲੀ ਨੂੰ ਚਾਰ ਹਿੱਸਿਆਂ 'ਚ ਵੰਡਾਂਗੇ ਤਾਂ ਗਿਆਰਾਂ ਇੰਚ ਆਊਗਾ। ਤੇ ਗਿਆਰਾਂ ਇੰਚ ਤੋਂ ਇੱਕ ਇੰਚ ਵੱਧ ਉੱਪਰ ਲਗਾਉਣਾ ਹੈ। ਤੇ ਇਸ ਤਰੀਕੇ ਨਾਲ ਵੀ ਤੁਸੀਂ ਗਿਆਰਾਂ ਦੇ ਹਿਸਾਬ ਨਾਲ ਲਾ ਕੇ ਡੇਢ ਇੰਚ ਵੱਧ ਲਾਉਣਾ। ਇਧਰੋਂ ਸਾਢੇ ਬਾਰਾਂ ਇੰਚ ਤੇ ਉੱਪਰ ਤੋਂ ਬਾਰਾਂ ਇੰਚ। ਲੰਬਾਈ ਜਿਹੜੀ ਹੈਗੀ ਸਾਢੇ ਬਾਰਾਂ ਇੰਚ ਤੇ ਜਿਹੜੀ ਚੌੜਾਈ ਆ ਉਹ ਬਾਰਾਂ ਇੰਚ ਲੈਣੀ ਹੈ। ਉਸ ਤੋਂ ਬਾਅਦ ਇਸ ਤਰੀਕੇ ਨਾਲ ਇਹਨੂੰ ਡੱਬੇ ਨੂੰ ਆਪਾਂ ਮਿਲਾਵਾਂਗੇ। ਹੁਣ ਆਪਾਂ ਪਾਵਾਂਗੇ ਆਸਣ ਦੀ ਜਿਹੜੀ ਕਾਟ ਆ ਉਹ ਦੱਸਾਂਗੇ ਤੁਹਾਨੂੰ। ਤੇ ਇਦਾਂ ਕਰਕੇ ਤੁਸੀਂ ਇਹਨੂੰ ਮਿਲਾ ਲੈਣਾ ਚੰਗੀ ਤਰ੍ਹਾਂ। ਤੇ ਬਸ ਤੁਸੀਂ ਇਹ ਧਿਆਨ ਰੱਖਣਾ ਕਿ ਜਿਹੜੀ ਤੁਹਾਡੀ ਹਿੱਪ ਹੈ ਤੇ ਉਹ ਹਿੱਪ ਦਾ ਚੌਥਾ ਹਿੱਸਾ ਕਰਕੇ ਜਿਹੜਾ ਉਹਦੇ ਵਿੱਚ ਇੱਕ ਇੱਕ ਇੰਚ ਐਕਸਟਰਾ ਜਿਹੜਾ ਚੌੜਾਈ 'ਚ ਮਾਰਜਨ ਪਾਉਣਾ ਹੁੰਦਾ ਤੇ ਡੇਢ ਇੰਚ ਦੂਸਰੇ ਉੱਪਰ। ਇਹ ਆਪਾਂ ਪਾਵਾਂਗੇ ਦੋ ਇੰਚ ਦੀ ਕਾਟ। ਇੱਥੋਂ ਆਪਾਂ ਦੋ ਇੰਚ ਦੀ ਕਾਟ ਜਿਹੜੀ ਐਕਸਟਰਾ ਪਾਵਾਂਗੇ। ਇਹਨੂੰ ਤੁਸੀਂ ਇੱਕ ਇੰਚ ਦੀ ਇਦਾਂ ਕਰਕੇ ਕਾਟ ਪਾ ਲੈਣੀ ਹੈ, ਇੱਕ ਇੰਚ, ਠੀਕ ਹੈ ਜੀ। ਤੇ ਦੋ ਇੰਚ ਤੇ ਨਿਸ਼ਾਨ ਲਗਾ ਕੇ ਇੱਕ ਇੰਚ ਦੀ ਇਦਾਂ ਕਰਕੇ ਜਿਹੜੀ ਸ਼ੇਪ ਆ ਉਹ ਪਾ ਲੈਣੀ ਹੈ। ਜ਼ਿਆਦਾ ਡੂੰਘਾਈ ਵਾਲੀ ਨਹੀਂ ਪਾਉਣੀਗੀ, ਹਾਂ, ਬਸ ਟੇਪਰ ਕਰਕੇ ਆਪਾਂ ਜਿਹੜੀ ਹੈਗੀ ਕਾਟ ਪਾਉਣੀ ਹੈ।
ਮਾੜੀ ਜਿਹੀ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖ ਲੈਣਾ ਨਾਪ ਕੇ ਜਿਹੜਾ ਇਹਦਾ ਆਸਣ ਹੈ ਆਪਾਂ ਸਾਢੇ ਬਾਰਾਂ ਤੇ ਲਗਾਇਆ ਸੀਗਾ, ਤੇ ਹੁਣ ਆਪਾਂ ਕੱਢਾਂਗੇ ਇੱਥੋਂ ਮੂਹਰੀ ਦਾ। ਮੂਹਰੀ ਤੁਸੀਂ ਕਿੱਦਾਂ ਕੱਢਣੀ ਹੈ? ਇਸ ਤਰੀਕੇ ਨਾਲ ਸਾਢੇ ਬਾਰਾਂ ਤੇ ਲਾ ਲੈਣਾ ਹੈ। ਸਾਢੇ ਬਾਰਾਂ ਦਾ ਅੱਧ ਕਰ ਲੈਣਾ, ਅੱਧ ਸਵਾ ਛੇ ਤੇ ਆ ਗਿਆ। ਸਵਾ ਛੇ ਤੋਂ ਬਾਅਦ ਆਪਾਂ ਜਿਹੜੀ ਇਹਨਾਂ ਦੀ ਮੂਹਰੀ ਆ ਉਹ ਕੱਢਾਂਗੇ, ਉਹ ਹੈਗੀ ਹੈ ਇਹਨਾਂ ਦੀ ਅੱਠ ਇੰਚ।
ਚਾਰ ਇੰਚ ਉਧਰੋਂ ਲਾਵਾਂਗੇ, ਚਾਰ ਇੰਚ ਉਧਰੋਂ ਲਾਵਾਂਗੇ, ਦੋਨੋਂ ਸਾਈਡ ਤੋਂ ਚਾਰ ਚਾਰ ਇੰਚ ਲਗਾ ਲੈਣਾ ਹੈਗਾ ਤੇ ਅੱਠ ਇੰਚ ਮੂਹਰੀ ਵਿਚਕਾਰੋਂ ਸੈਂਟਰ 'ਚੋਂ ਤਿਆਰ ਕਰ ਲੈਣੀ ਹੈ। ਤੇ ਜਿਹੜਾ ਮਾਰਜਨ ਆ ਉਹ ਤੁਸੀਂ ਵੱਧ ਰੱਖਣਾ ਆਪਣੇ ਆਪ ਹੀ, ਜਿਹੜਾ ਸੀਣਾ ਵਾਲਾ ਹੈਗਾ ਉਹ ਤੁਸੀਂ ਐਕਸਟਰਾ ਲੈਣਾ ਹੈਗਾ। ਤੇ ਹੁਣ ਇਸ ਤਰੀਕੇ ਨਾਲ ਆਪਾਂ ਆਸਣ ਦੀ ਸ਼ੇਪ ਪਾਵਾਂਗੇ। ਆਹ ਵਾਲੇ ਸਕੇਲ ਨਾਲ ਸਿੱਧੀ ਇਸ ਤਰੀਕੇ ਨਾਲ ਮਿਲਾ ਕੇ ਤੁਸੀਂ ਆਸਣ ਦੀ ਸ਼ੇਪ ਪਾਉਣੀ ਹੈ। ਇੱਥੋਂ ਜਿੱਥੇ ਤੁਸੀਂ ਅੱਠ ਇੰਚ ਦਾ ਨਿਸ਼ਾਨ ਲਗਾਇਆ ਸੀ, ਉੱਥੋਂ ਥੋੜ੍ਹਾ ਜਿਹਾ ਉਰੇ ਨੂੰ ਕਰਕੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਜਿਹੜੀ ਹੈਗੀ ਸ਼ੇਪ ਪਾਵਾਂਗੇ ਤੇ ਇੱਧਰਲੀ ਸਾਈਡ ਤੋਂ ਵੀ ਤੁਸੀਂ ਇਸ ਤਰੀਕੇ ਨਾਲ ਹੀ ਸ਼ੇਪ ਪਾਉਣੀ ਹੈ, ਪੂਰੀ ਬਰਾਬਰ ਰੱਖ ਕੇ, ਠੀਕ ਹੈ। ਇਹ ਫਰੰਟ ਦੀ ਕਾਟ ਹੋ ਗਈ ਆ, ਇਹ ਬੈਕ ਦੀ ਇੱਧਰ ਆਸਣ ਵਾਲੀ ਹੋ ਗਈ ਆ। ਹੁਣ ਆਸਣ ਵਾਲੀ ਜਿਹੜੀ ਸੀਨ ਆ ਉਹ ਅਸੀਂ ਤੁਹਾਨੂੰ ਦੱਸਦੇ ਹਾਂ ਕਿੰਨੇ ਇੰਚ ਦੀ ਬਣਦੀ ਆ। ਜਿਹੜੀ ਆਹ ਵਾਲੀ ਤੁਸੀਂ ਦੇਖਣੀ ਆ ਨਾਪ ਕੇ, ਇਹ ਆਪਣੀ ਛੱਬੀ, ਸਾਢੇ ਛੱਬੀ ਇੰਚ ਆਉਣੀ ਚਾਹੀਦੀ ਆ। ਤੇ ਹੁਣ ਇਹ ਤੁਹਾਨੂੰ ਦੱਸਾਂਗੇ। ਲਓ ਜੀ, ਆ ਗਈ ਛੱਬੀ ਇੰਚ।
ਛੱਬੀ ਇੰਚ ਦੀ ਢਾਲ ਆ ਗਈ।
ਹਾਂਜੀ, ਇਹ ਛੱਬੀ ਇੰਚ ਦੀ ਹੋ ਗਈ ਹੈਗੀ ਆਪਣੀ ਜਿਹੜੀ ਹੈਗੀ ਆਹ ਵਾਲੀ ਸੀਨ ਆ। ਇਹ ਫਰਾ ਜਦੋਂ ਆਪਾਂ ਜਿਹੜੀ ਲੈਂਥ ਹੁੰਦੀ ਆ ਉਹਦੇ ਤੋਂ ਦਸ ਇੰਚ, ਮਤਲਬ ਕਿ ਦਸ ਗਿਆਰਾਂ ਇੰਚ ਘੱਟ ਕੇ ਆਉਣੀ ਚਾਹੀਦੀ ਹੈ ਇਹ ਵਾਲੀ। ਤੇ ਲਓ ਜੀ, ਜੇਕਰ ਕਿਸੇ ਨੂੰ ਕੋਈ ਵੀ ਡਾਊਟ ਲੱਗੇ ਤਾਂ ਪਲੀਜ਼ ਤੁਸੀਂ ਸਾਡੇ ਤੋਂ ਕਲੀਅਰ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ। ਤੇ ਜਿਹੜਾ ਆਸਣ ਹੈ ਉਹ ਅਸੀਂ ਦੱਸ ਦਿੰਨੇ ਹਾਂ। ਇਹਨਾਂ ਦਾ ਜਿਹੜਾ ਫਰੰਟ ਵਾਲਾ ਆਸਣ ਹੈ ਉਹ ਤਿਆਰ ਹੋਇਆ ਹੈਗਾ ਮਤਲਬ ਤੇਰਾਂ ਇੰਚ।
ਤੇ ਬਾਕੀ ਸਾਢੇ ਬਾਰਾਂ ਉਹ ਵੀ ਕੰਮ
ਇਹ ਪਹਿਲੋਂ ਇਦਾਂ ਸਾਢੇ ਬਾਰਾਂ ਸੀਗਾ ਤੇ ਹੁਣ ਇਸ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ। ਲਓ ਜੀ, ਹਾਂ, ਤੇਰਾਂ ਰਹਿ ਜਾਏਗਾ ਕਿਉਂਕਿ ਇੱਕ ਇੰਚ ਉੱਪਰ ਤੋਂ ਸੀਨ 'ਚ ਵੀ ਆਊਗਾ।
ਤੇਰਾਂ ਤੇਰਾਂ।
ਤੇਰਾਂ ਫਰੰਟ ਆਏਗਾ ਤੇ ਸਾਢੇ ਚੌਦਾਂ ਬੈਕ ਆਊਗੀ, ਇਹਨਾਂ ਦੀ ਡੇਢ ਇੰਚ ਵੱਧ ਕੇ ਆਊਗੀ। ਹੁਣ ਤੁਹਾਨੂੰ ਨਾਲ ਨਾਲ ਹੁਣ ਇਹਦੀ ਕਟਿੰਗ ਕਰ ਲਈਏ ਅਸੀਂ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਬੈਕ ਦੀ ਵੀ ਆਪਾਂ ਬੈਕ ਹੈ ਜਿਹੜਾ ਉਹ ਕਿੱਦਾਂ ਰੱਖਣਾ ਹੈਗਾ। ਤੇ ਲਓ ਜੀ, ਹੁਣ ਇਸੇ ਨੂੰ ਆਪਾਂ ਜਿਹੜਾ ਹੈਗਾ ਉਹ ਬੈਕ ਤੇ ਰੱਖ ਕੇ ਕਟਿੰਗ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿੱਦਾਂ ਬੈਕ ਦੀ ਵੀ ਕਟਿੰਗ ਕਰਨੀ ਹੈ। ਇਹ ਮੈਂ ਦੁਬਾਰਾ ਫੇਰ ਰਿਪੀਟ ਕਰਦਾ ਕਿ ਇਹ ਬਾਈ ਇੰਚ ਹਿੱਪ ਦੇ ਹਿਸਾਬ ਨਾਲ ਆਪਾਂ ਕਟਿੰਗ ਕੀਤੀ ਆ। ਬਾਰਾਂ ਬਾਈ ਸਾਢੇ ਬਾਰਾਂ ਦਾ ਆਪਾਂ ਜਿਹੜਾ ਡੱਬਾ ਹੈ ਉਹ ਬਣਾਇਆ ਹੈਗਾ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਇਹਦੀ ਕਟਿੰਗ ਕਰਨੀ ਹੈ ਤੇ ਸਾਰਾ ਤੁਹਾਨੂੰ ਮੈਂ ਚੰਗੀ ਤਰ੍ਹਾਂ ਸਮਝਾਤਾ। ਬਾਕੀ ਜੇ ਕਿਸੇ ਨੂੰ ਕੋਈ ਡਾਊਟ ਲੱਗੇ ਤਾਂ ਪਲੀਜ਼ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਕਾਫੀ ਭੈਣਾਂ ਦੇ ਮੈਨੂੰ ਇੰਸਟਾ ਤੇ ਵੀ ਮੈਸੇਜ ਤੇ ਕਮੈਂਟ ਆਏ ਸੀ ਕਿ ਦੀ ਪੈਂਟ ਪਲਾਜੋ ਦੀ ਜਿਹੜੀ ਹੈਗੀ ਫੁੱਲ ਕਟਿੰਗ ਸਾਨੂੰ ਫੁੱਲ ਵੀਡੀਓ ਦਿਓ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਾਂ ਜਿਹੜੀ ਫੁੱਲ ਵੀਡੀਓ ਅੱਜ ਆਪਾਂ ਅਪਲੋਡ ਕਰਾਂਗੇ। ਤੇ ਸਾਰੇ ਜਣੇ ਜਿਹੜੀ ਫਰੰਟ ਵਾਲੀ ਕਾਟ ਹੁੰਦੀ ਆ ਉਹ ਤੁਸੀਂ ਬਾਅਦ ਚੋਂ ਪਾਉਣੀ ਆ ਬੈਕ ਦੇ ਨਾਲ। ਜਿਹੜੀ ਫਰੰਟ ਵਾਲੀ ਕਾਟ ਆ ਉਹ ਬੈਕ ਦੇ ਨਾਲ ਇਕੱਠੀ ਪਊਗੀ। ਹੁਣ ਆਪਾਂ ਬੈਕ ਦਾ ਇਕੱਠਾ ਕਰਕੇ ਰੱਖ ਲਾਂਗੇ। ਹਾਂਜੀ, ਹੁਣ ਆਪਾਂ ਇਹਦੀ ਕਰਾਂਗੇ ਬੈਕ, ਤੇ ਬੈਕ ਦਾ ਵੀ ਤੁਹਾਨੂੰ ਦੱਸਦੇ ਆਂ ਵੀ ਤੁਸੀਂ ਕਿੰਨਾ ਵੱਧ ਲੈਣਾ ਹੈਗਾ, ਕਿੰਨਾ ਕਿੱਧਰੋਂ ਕਿਹੜੀ ਸਾਈਡ ਤੋਂ ਵੱਧ ਲੈਣਾ, ਕਿਹੜੀ ਸਾਈਡ ਤੋਂ ਪੂਰਾ ਲੈਣਾ ਹੈਗਾ। ਧਿਆਨ ਨਾਲ ਹੁਣ ਸਾਰਾ ਵੀਡੀਓ ਦੇ ਨਾਲ ਬਣੇ ਰਹੋ ਤੇ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਦੇਖਿਆ ਕਰੋ, ਫਿਰ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗੂਗਾ। ਤੇ ਕਿਤੇ ਬਾਅਦ ਵਿੱਚ ਉਹ ਨਾ ਹੋਵੇ ਵੀ ਭੈਣਾਂ ਕਹਿਣ ਭੈਣੇ ਤੁਹਾਡੀ ਵੀਡੀਓ ਦੇਖ ਕੇ ਅਸੀਂ ਜਿਹੜਾ ਕਟਿੰਗ ਕੀਤੀ ਸੀ ਤੇ ਸਕਿੱਪ ਕਰ ਕਰ ਅਗਾਂਹ ਲੰਘਾ ਦੇਣ ਤੇ ਫਿਰ ਸਾਡੇ 'ਚ ਗੁਨਾਹ ਕੱਢਣ ਕਿ ਤੁਹਾਡੇ ਗਲਤ ਹੋ ਗਈ।
ਤਾਂ ਕਰਕੇ ਪਲੀਜ਼ ਵੀਡੀਓ ਨੂੰ ਜਿਹੜਾ ਹੈਗਾ ਪੂਰਾ ਪ੍ਰੋਪਰ ਦੇਖਿਆ ਕਰੋ, ਫਿਰ ਉਸ ਤੋਂ ਬਾਅਦ ਤੁਸੀਂ cutting ਕਰਿਆ ਕਰੋ। ਤੇ ਹਾਂਜੀ, ਹੁਣ ਆਪਣੀ ਜਿਹੜੀ ਫਰੰਟ ਵਾਲਾ ਸੀਗਾ ਪੱਲਾ, ਉਹ ਆਪਾਂ ਰੱਖ ਲਿਆ ਉੱਪਰ ਬੈਕ ਵਾਲੇ ਦੇ। ਇਹਨੂੰ ਨੀਚੇ ਵਾਲੇ ਨੂੰ ਵੀ ਜਿਹੜਾ ਤੁਸੀਂ ਡਬਲ ਫੋਲਡ ਕਰਨਾ ਹੈਗਾ, ਡਬਲ ਫੋਲਡ ਕਰਕੇ ਨੀਚੇ ਵਾਲੇ ਨੂੰ ਵੀ ਰੱਖਣਾ ਹੈ ਕੱਪੜੇ ਨੂੰ। ਤੇ ਹੁਣ ਆਪਾਂ ਇਸ ਤਰੀਕੇ ਨਾਲ ਜਿਹੜਾ ਇਹਨੂੰ ਰੱਖ ਲਾਂਗੇ। ਇੱਧਰਲੀ ਸਾਈਡ ਤੋਂ ਵੱਧ ਰੱਖਣਾ ਹੈ, ਠੀਕ ਹੈ। ਉਹ ਤੁਹਾਨੂੰ ਦੱਸਦੇ ਹਾਂ ਕਿ ਕਿੰਨਾ ਵੱਧ ਰੱਖਣਾ, ਬਾਕੀ ਤਾਂ ਸੇਮ ਹੀ ਰੱਖਣਾ, ਫਰੰਟ ਵੀ ਸੇਮ ਹੈਗਾ। ਤੇ ਉੱਪਰ ਤੋਂ ਜਿਹੜਾ ਇਹ ਆਪਾਂ ਰੱਖਾਂਗੇ ਦੇ ਹਾਂ ਦੋ ਇੰਚ ਵੱਧ ਕੇ ਰੱਖਾਂਗੇ, ਇਸ ਤਰੀਕੇ ਨਾਲ ਦੋ ਇੰਚ ਉੱਪਰ।
ਆਸਣ ਆਪਾਂ ਦੋ ਇੰਚ ਵਧਾ ਕੇ ਰੱਖਿਆ।
ਤੇ ਹੁਣ ਆਪਾਂ ਇਹਦੀ ਜਿਹੜੀ ਇੱਥੋਂ ਹੈਗੀ ਟੇਪਰ, ਇੱਥੋਂ ਵੀ ਦੋ ਦੋ ਇੰਚ ਹੀ ਵੱਧ ਲੈਣਾ ਤੁਸੀਂ, ਬੈਕ ਤੋਂ ਦੋ ਇੰਚ ਹਮੇਸ਼ਾ ਵੱਧ ਲੈਣਾ, ਇੱਥੋਂ ਵੀ ਦੋ ਇੰਚ ਦੀ ਵੱਧ ਤੇ ਇਧਰੋਂ ਨੀਚੇ ਤੋਂ ਵੀ ਇੱਦਾਂ ਕਰਕੇ ਇਹਨੂੰ ਨਿਸ਼ਾਨ ਨੂੰ ਦੋ ਦੋ ਇੰਚ ਵਾਲੇ ਨੂੰ ਮਿਲਾ ਲੈਣਾ। ਜਿਹੜਾ ਤੁਸੀਂ ਆਹ ਵਾਲਾ ਨਿਸ਼ਾਨ ਲਗਾਇਆ, ਆਹ ਵਾਲੀ ਸੀ, ਇਸ ਤੋਂ ਬਾਅਦ ਫੇਰ ਦੋ ਇੰਚ ਐਕਸਟਰਾ ਲੈਣਾ ਇੱਥੋਂ ਤੱਕ। ਜਿਹੜਾ ਆਸਨ ਦੀ ਆਪਾਂ ਸ਼ੇਪ ਪਾਉਣੀ ਹੈ ਨਾ, ਉਹ ਦੋ ਇੰਚ ਐਕਸਟਰਾ ਰੱਖਣੀ ਹੈਗੀ। ਤੇ ਹਾਂ, ਫਰੰਟ ਦਾ ਆਪਣਾ ਹੋ ਗਿਆ ਹੈਗਾ ਸਾਢੇ ਚੌਦਾਂ ਇੰਚ।
ਫਰੰਟ ਦਾ ਸਾਢੇ ਚੌਦਾਂ ਹੋ ਗਿਆ, ਸਾਢੇ ਚੌਦਾਂ,
ਲਓ ਜੀ ਦੇਖੋ, ਤੇ ਬੈਕ ਹੋ ਗਈ ਹੈ ਸਾਢੇ ਸੋਲਾਂ, ਦੋ ਇੰਚ ਵੱਧ ਕੇ ਆ ਗਿਆ ਹੈਗਾ, ਸਾਢੇ ਸੋਲਾਂ ਬੈਕ ਦਾ ਹੋ ਗਿਆ ਤੇ ਸਾਢੇ ਚੌਦਾਂ।
ਤੇ ਬੈਕ ਆਪਣੀ ਹੋ ਗਈ ਹੈ ਸਾਢੇ ਸੋਲਾਂ।
ਜਦੋਂ ਆਪਾਂ ਸੀਣਾ ਲੱਗਣਗੀਆਂ ਤੁਹਾਡਾ ਜਿਹੜਾ ਆਸਣ ਆ ਉਹ ਬਿਲਕੁਲ ਪ੍ਰੋਪਰ ਆਊ। ਤੇ ਇੱਥੋਂ ਵੀ ਜਿਹੜਾ ਤੁਸੀਂ ਇਦਾਂ ਹੀ ਰੱਖਣਾ ਹੈ, ਇੱਥੋਂ ਵੀ ਦੋ ਇੰਚ ਵੱਧ, ਹੂੰ ਦੋ ਇੰਚ ਵੱਧ ਲੈਣਾ ਮਾਰਜਨ, ਕਿਉਂਕਿ ਜਿਹੜਾ ਇਹ ਪੈਂਟ ਪਲਾਜ਼ੋ ਦਾ ਪਹੁੰਚਾ ਹੁੰਦਾ, ਮੂਹਰੀ ਹੁੰਦੀ ਹੈ ਨਾ, ਉਹ ਘੁੰਮ ਕੇ ਅੱਗੇ ਨੂੰ ਆਉਂਦੀ ਹੁੰਦੀ ਹੈ, ਥੋੜ੍ਹਾ ਜਿਹਾ ਬੈਕ ਵਾਲਾ ਜਿਹੜਾ ਹੁੰਦਾ ਉਹ ਅੱਗੇ ਆਉਂਦਾ।
ਡੇਢ ਡੇਢ ਕਰ ਲਈ ਆਪਾਂ ਆਸਣ ਤਿਆਰ ਕਰਨਾ ਕਰਕੇ ਮਾਰਜਨ
ਇਸ ਤਰੀਕੇ ਨਾਲ ਤੁਸੀਂ ਇਹਦੀ ਸ਼ੇਪ ਪਾਉਣੀ ਹੈ, ਦੋ ਦੋ ਇੰਚ ਸਾਰੇ ਪਾਸਿਆਂ ਤੋਂ ਵੱਧ ਰੱਖ ਕੇ ਤੇ ਇਸ ਤਰੀਕੇ ਨਾਲ ਸ਼ੇਪ ਪਾਉਣੀ ਹੈ। ਇਹ ਬਾਈ ਇੰਚ ਹਿੱਪ ਦੇ ਹਿਸਾਬ ਨਾਲ ਆਪਾਂ ਇਹ ਵਾਲਾ ਪਲਾਜ਼ੋ cutting ਕੀਤਾ, ਤੁਹਾਡਾ ਵੀ ਪ੍ਰੋਪਰ ਆਏਗਾ। ਤੇ ਬਾਕੀ ਤੁਹਾਨੂੰ ਦੱਸਾਂਗੇ ਕਿ ਇਹਦੀ ਲਾਸਟਿਕ ਕਿੰਨੇ ਇੰਚ ਪਊਗੀ ਤੇ ਕਿੰਨੇ ਇੰਚ ਬੈਲਟ ਪਊਗੀ, ਉਹ ਜਦੋਂ ਸਟਿਚ ਕਰਾਂਗੇ ਫਿਰ ਉਦੋਂ ਆਪਾਂ ਵੀਡੀਓ ਬਣਾਵਾਂਗੇ। ਤੇ ਇਸ ਤਰੀਕੇ ਨਾਲ ਜਿਹੜੀ ਆਪਾਂ ਉੱਪਰੋਂ ਦੋ ਇੰਚ ਵੱਧ ਲਗਾਈ ਸੀਗੀ ਉਹਨੂੰ ਟੇਪਰ ਕਰ ਲੈਣਾ ਤੁਸੀਂ, ਟੇਪਰ ਨਿਸ਼ਾਨ ਲਗਾਉਣਾ ਹੈਗਾ ਇੱਥੋਂ ਤੱਕ। ਤੇ ਹੁਣ ਆਪਾਂ ਕਰਾਂਗੇ ਇਹਦੀ cutting. ਤੇ ਆਹ ਵਾਲਾ ਨਿਸ਼ਾਨ ਆਸਨ ਦਾ ਇੱਕ ਇੰਚ ਦਾ, ਹਾਂਜੀ ਇੱਕ ਇੰਚ ਦਾ ਇਹ ਨਿਸ਼ਾਨ ਲਗਾਉਣਾ ਹੈਗਾ। ਤੇ ਲਓ ਜੀ, ਹੁਣ ਆਪਾਂ ਇਹਦੀ cutting ਕਰਾਂਗੇ ਤੇ ਜਿਹੜੀ ਇੱਥੋਂ ਸਟਾਰਟਿੰਗ ਕਰਾਂਗੇ ਆਪਾਂ ਉੱਪਰ ਤੋਂ। ਇਹ ਵਾਲਾ ਜਿਹੜਾ ਆਪਾਂ ਲਿਆ ਸੀ ਇਹ ਇਲਾਸਟਿਕ ਦਾ ਲਿਆ ਸੀਗਾ ਉੱਪਰੋਂ। ਆਪਾਂ ਜਿਹੜੀ ਹੈਗੀ ਉਹ ਅਲੱਗ ਤੋਂ ਬੈਲਟ ਨਹੀਂ ਲਗਾਉਂਦੇਗੇ, ਤੁਹਾਨੂੰ ਇਹ ਵੀਡੀਓ ਬਣਾ ਕੇ ਪਾਵਾਂਗੇ ਕਿ ਆਪਾਂ ਜਿਹੜੀ ਇਹਦੀ ਬੈਲਟ ਆ ਉਹ ਕਿੱਦਾਂ ਅਟੈਚ ਕਰਦੇ ਆ। ਆਪਾਂ ਅਲੱਗ ਤੋਂ ਨਹੀਂ ਲਾਉਂਦੇਗੇ, ਆਪਾਂ ਵਿੱਚੋਂ ਹੀ ਫੋਲਡ ਕਰਦੇ ਹੁੰਦੇ ਆ ਇਹਦੀ।
ਤੇ ਬਾਕੀ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀਆਂ ਹੈਗੀਆਂ ਤੇ ਇਹ ਵਾਲੀ ਵੀਡੀਓ ਸਾਡੀ ਕਿੱਦਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਦੂਜੀਆਂ ਵੀਡੀਓ ਨੂੰ ਤਾਂ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋਗੇ ਤੇ ਇਹਦਾ ਵੀ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਨੂੰ। ਤੇ ਹੁਣ ਇਸ ਤਰੀਕੇ ਨਾਲ ਆਪਾਂ ਜਿਹੜੀ ਹੈਗੀ ਇਹਦੀ ਸਾਰੀ ਸਾਈਡਾਂ ਤੋਂ ਹੈਗੀ ਜਿਹੜੀ cutting ਕਰ ਲਈ ਹੈ। ਤੇ ਹੁਣ ਫਰੰਟ ਦੀ ਤੁਸੀਂ ਦੇਖੋ ਕਿ ਫਰੰਟ ਆਪਾਂ ਦੋਨੋਂ ਦੀ ਸੇਮ ਹੀ ਲਾਉਣੀ ਹੈ, ਬੈਕ ਦੀ ਵੀ ਤੇ ਫਰੰਟ ਵਾਲੇ ਪੱਲੇ ਦੀ ਵੀ, ਦੋਵਾਂ ਦਾ ਫਰੰਟ ਹੈ ਜਿਹੜਾ ਉਹ ਸੇਮ ਲਾਉਣਾ ਹੈਗਾ। ਇਹ ਸ਼ੇਪ ਹੈ ਜਿਹੜੀ ਇੱਥੋਂ ਪੈਣੀ ਹੈ।
ਇੱਥੋਂ ਵੀ ਆਪਾਂ ਮਾੜੀ ਜਿਹੀ ਸ਼ੇਪ ਕੰਨੀ ਕੰਨੀ ਲਾ ਲੈਣੀ ਹੈ।
ਹਾਂ, ਇੱਥੋਂ ਵੀ ਥੋੜੀ ਥੋੜੀ ਕੰਨੀ ਕੰਨੀ ਲਾ ਲਓ ਤੁਸੀਂ, ਜਿਹੜੀ ਕੰਨੀ ਕਈ ਵਾਰੀ ਮੁੜ ਕੇ ਉਹ ਨਾ ਬਾਹਰ ਨਿਕਲਣ ਲੱਗ ਜਾਂਦੀ ਹੈ, ਫਿਰ ਬੁਰੀ ਲੱਗਦੀ ਹੈ। ਤੇ ਆਪਾਂ ਥੋੜੀ ਥੋੜੀ ਸ਼ੇਪ ਪਾਵਾਂਗੇ ਤੇ ਇੱਥੋਂ ਆ ਕੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਪੈਂਟ ਪਲਾਜੋ ਦੀ ਸ਼ੇਪ ਪਾਉਣੀ ਹੈ। ਬਿਲਕੁਲ ਜਿਹੜਾ ਆਪਾਂ ਨਿਸ਼ਾਨ ਲਗਾਇਆ ਉਸ ਤੋਂ ਉੱਪਰ ਨਹੀਂ ਪਾਉਣੀ, ਉਸ ਤੋਂ ਥੋੜਾ ਜਿਹਾ ਬਾਹਰ ਪਾਉਣੀ ਹੈ, ਅੱਧਾ ਅੱਧਾ ਇੰਚ ਬਾਹਰ ਪਾਉਣੀ ਹੈਗੀ। ਬਿਲਕੁਲ ਆਪਾਂ ਜਿਹੜਾ ਨਿਸ਼ਾਨ ਲਗਾਇਆ ਹੋਇਆ ਉਹਦੇ ਉੱਪਰ ਨਹੀਂ ਪਾਉਣੀ ਹੁੰਦੀ, ਇਸ ਤਰੀਕੇ ਨਾਲ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹ ਆਪਣਾ ਪੈਂਟ ਪਲਾਜੋ। ਹੁਣ ਉੱਪਰੋਂ ਦੱਸ ਦਿਓ ਕਿ ਆਪਣਾ ਲਾਸਟਿਕ ਦਾ ਕਿੰਨਾ ਹੈਗਾ।
ਦੋ ਇੰਚ ਆਪਣਾ ਇਲਾਸਟਿਕ ਦਾ।
ਨਹੀਂ, ਇਸ ਰੁੱਖ ਦੱਸੋ ਕਿੰਨੇ ਇੰਚ ਲਾਸਟਿਕ ਪਊਗੀ? ਹਾਂਜੀ, ਫਰੰਟ ਦਾ ਦੇਖੋ ਬਾਰਾਂ ਤੇ ਬੈਕ ਹੋ ਗਈ ਸਾਢੇ ਚੌਦਾਂ, ਠੀਕ ਹੈ ਜੀ। ਇੰਨੀ ਪੈਣੀ ਆ। ਫਿਰ ਬਾਕੀ ਦੀ ਵੀਡੀਓ ਤੁਹਾਨੂੰ ਅਸੀਂ ਪੂਰੀ ਸਟਿਚਿੰਗ ਦੀ ਪਾਵਾਂਗੇ। ਤੇ ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਜਾਂਦੇ ਜਾਂਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਓਕੇ ਜੀ, ਬਾਏ ਬਾਏ, thank you.